ਭੋਜਨ ਤੋਂ ਬਿਨਾ ਜੀਵਣਾ ਬੜਾ ਔਖਾ ਹੈ, ਭਜਨ ਤੋਂ ਬਿਨਾ ਜੀ ਸਕਦੇ ਨਹੀਂ। 4 ਦਿਨ waheguru waheguru ਕੀਤਾ ਤੇ ਕੀ ਘਟ ਜਾਂਦਾ ਹੈ? 4 ਦਿਨ ਰੋਟੀ ਨਹੀਂ ਖਾਧੀ ਤੇ ਪੈ ਜਾਵਾਂਗੇ, ਨਹੀਂ ਚੱਲ ਸਕਦਾ। ਨਹੀਂ 4 ਦਿਨ ਗੁਰਬਾਣੀ ਦਾ ਪਾਠ ਕੀਤਾ ਤੇ ਕੀ ਹੋ ਜਾਣਾ ਹੈ? ਤੇ 4 ਦਿਨ ਪਾਣੀ ਨਾ ਮਿਲੇ ਤੇ ਮਨੁੱਖ ਜ਼ਿੰਦਾ ਨਹੀਂ ਰਹਿ ਸਕਦਾ। ਜੇਬ ਦੇ ਵਿੱਚ ਧਨ ਨਹੀਂ ਹੈ ਤੇ ਜ਼ਮੀਨ ਤੇ 4 ਕਦਮ ਚੱਲਣਾ ਬੜਾ ਔਖਾ ਹੈ। ਹਿਰਦੇ ਵਿੱਚ ਧਰਮ ਨਹੀਂ ਹੈ, ਸਾਰੀ ਦੁਨੀਆ ਦਾ ਭਰਮਨ ਕਰ ਸਕਦੇ। ਇਹ ਬੜੀਆਂ ਪ੍ਰਬਲ ਨਾਸਤਿਕ ਲੋਕਾਂ ਦੀਆਂ ਦਲੀਲਾਂ। ਧਰਮ ਪਰਮਾਤਮਾ ਵਾਕਈ ਇਸ ਤਨ ਦੀ ਲੋੜ ਨਹੀਂ, ਮਨ ਦੀ ਲੋੜ। ਤਨ ਦੀ ਲੋੜ ਹੈ ਪਦਾਰਥ, ਮਨ ਦੀ ਲੋੜ ਹੈ ਪਰਮਾਤਮਾ। ਤਨ ਦੀ ਲੋੜ ਹੈ ਪਰਿਵਾਰ, ਪਾਣੀ, ਮਨ ਦੀ ਲੋੜ ਹੈ ਨਿਰੰਕਾਰ ਗੁਰਬਾਣੀ। ਤਨ ਨੂੰ ਧਨ ਮਿਲਦਾ ਜਾ ਰਿਹਾ ਹੈ, ਮਨ ਨੂੰ ਧਰਮ ਨਹੀਂ ਮਿਲਦਾ ਜਾ ਰਿਹਾ। ਇਹੀ ਕਾਰਨ ਹੈ ਬਾਹਰੋਂ ਮਨੁੱਖ ਸੰਪੰਨ ਹੁੰਦਾ ਜਾ ਰਿਹਾ ਹੈ, ਅੰਦਰੋਂ ਕੰਗਾਲ ਹੁੰਦਾ ਜਾ ਰਿਹਾ। ਬਾਹਰੋਂ ਧਨਵਾਨ ਹੁੰਦਾ ਜਾ ਰਿਹਾ ਹੈ, ਅੰਦਰੋਂ ਮੁਫਲਿਸ ਹੁੰਦਾ ਜਾ ਰਿਹਾ ਹੈ। ਚੋਟੀ ਦੇ ਧਨਾਢ, ਚੋਟੀ ਦੇ ਅਮੀਰ ਬੰਦੇ ਵੀ ਅੰਦਰੋਂ ਮਹਾ ਗਰੀਬ। ਬੜੇ ਬੜੇ ਜੋ ਦੀਸੈ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ।